ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Ajit WebTV ਨਾਲ ਤੇ ਮੈਂ ਹਾਂ ਗੁਰਵਿੰਦਰ ਸਿੰਘ ਗੁਰਾਇਆ। Gurdaspur ਦੇ ਵਿੱਚ ਖੜੇ ਹਾਂ, ਸਾਬਕਾ ਕਾਨੂੰਨ ਮੰਤਰੀ ਜੋ ਘਾਗ ਸਿਆਸਤਦਾਨ ਵੀ ਮੰਨੇ ਜਾਂਦੇ ਨੇ, ਉਹਨਾਂ ਦੇ ਨਿਵਾਸ ਸਥਾਨ ਤੇ Ashwani Kumar ਸਾਡੇ ਨਾਲ ਨੇ, ਪਹੁੰਚੇ ਹਾਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਅਸ਼ਵਨੀ ਜੀ, Ajit WebTV ਤੇ ਤੁਹਾਡਾ ਹਾਰਦਿਕ ਸਵਾਗਤ ਹੈ।
ਬਹੁਤ ਬਹੁਤ ਮਿਹਰਬਾਨੀ, ਬਹੁਤ ਧੰਨਵਾਦ ਤੁਸੀਂ ਆਏ ਹੋ।
ਅੱਛਾ, ਇਸ ਵੇਲੇ ਜਿਵੇਂ ਤੁਹਾਨੂੰ ਅਸੀਂ ਘਾਗ ਸਿਆਸਤਦਾਨ ਅਸੀਂ ਵੀ ਸਮਝਦੇ ਹਾਂ ਤੇ ਪੂਰਾ ਦੇਸ਼ ਵੀ ਜਿਹੜਾ ਵਾ ਤੁਹਾਨੂੰ ਇੱਕ ਬੁੱਧੀਜੀਵੀਆਂ ਦੇ ਵਿੱਚ ਮੰਨਿਆ ਜਾਂਦਾ, ਤੇ ਕੀ ਇਸ ਵੇਲੇ ਜੋ ਦੇਸ਼ ਦੇ ਉੱਪਰ ਇੱਕ ਦੇਸ਼ ਇੱਕ ਚੋਣ ਦੀ ਗੱਲ ਦੀ ਚਰਚਾ ਚੱਲ ਰਹੀ ਹੈ, ਉਹਦੇ ਤੇ ਤੁਹਾਡਾ ਪ੍ਰਤੀਕਿਰਿਆ ਲੈਣਾ ਚਾਹੁੰਦੇ ਕਿ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਮਝਦਾ ਕਿ ਇੱਕ ਦੇਸ਼ ਇੱਕ ਚੋਣ ਦੀ ਪ੍ਰਸਤਾਵਨਾ ਜਿਹੜੀ ਪਿਛਲੇ ਦਿਨਾਂ ਕੇਂਦਰ ਦੇ ਮੰਤਰੀ ਮੰਡਲ ਨੇ ਮਨਜ਼ੂਰ ਦਿੱਤੀ ਹੈ, ਇੱਕ ਵੱਡਾ ਸਿਆਸੀ ਕਦਮ ਹੈ ਔਰ ਇਸ ਕਦਮ ਨੂੰ ਲਾਗੂ ਕਰਨ ਲਈ ਕਈ ਸੰਸ਼ੋਧਨ ਕਰਨੇ ਪੈਣਗੇ ਸਾਨੂੰ ਸੰਵਿਧਾਨ ਦੇ ਅੰਦਰ। ਉਹ ਸੰਸ਼ੋਧਨ ਤਦ ਤੱਕ ਨਹੀਂ ਹੋ ਸਕਦੇ ਜਦ ਤੱਕ Bharatiya Janata Party ਅਤੇ ਉਸ ਦੇ ਜਿਹੜੇ ਸਮਰਥਕ ਦਲ ਨੇ, ਉਹਨਾਂ ਕੋਲ ਪਾਰਲੀਮੈਂਟ ਵਿੱਚ ਯਾਨੀ ਲੋਕ ਸਭਾ ਔਰ ਰਾਜ ਸਭਾ ਵਿੱਚ ਘੱਟ ਤੋਂ ਘੱਟ 2/3 ਬਹੁਮਤ ਨਾ ਹੋਵੇ, ਕਿਉਂਕਿ ਸੰਵਿਧਾਨ ਦੇ ਸੰਸ਼ੋਧਨ ਲਈ 2/3 ਬਹੁਮਤ ਦੀ ਲੋੜ ਹੈ, ਜੋ ਅੱਜ ਦੇ ਦਿਨ Bharatiya Janata Party ਕੋਲ ਨਜ਼ਰ ਨਹੀਂ ਆ ਰਿਹਾ। ਮਗਰ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਨੇ ਇੱਕ ਕਦਮ ਚੁੱਕਿਆ ਹੈ ਔਰ ਮੈਂ ਸਮਝਦਾ ਕਿ Bharatiya Janata Party ਕੋਸ਼ਿਸ਼ ਕਰੇਗੀ ਕਿ ਇਸ ਸਮਰਥਨ ਜੁਟਾਏ ਤਾਂ ਕਿ ਇਸ ਆਪਣੇ ਪ੍ਰਸਤਾਵ ਨੂੰ ਉਹ ਪਾਰਿਤ ਕਰਾ ਸਕੇ ਪਾਰਲੀਮੈਂਟ ਵਿੱਚੋਂ। ਮਗਰ ਵੱਡਾ ਜਿਹੜੀ ਮੁੱਦਾ ਹੈ ਔਰ ਵੱਡੀ ਜਿਹੜੀ ਚੁਣੌਤੀ ਹੈ, ਉਹ ਇਹ ਵੇ ਕਿ ਜਿਹੜੇ ਵਿਰੋਧੀ ਧਿਰ ਨੇ, ਜਿਨ੍ਹਾਂ ਵਿੱਚ ਕਈ ਖੇਤਰੀ ਪਾਰਟੀਆਂ ਨੇ, ਉਹ ਇਹ ਮਹਿਸੂਸ ਕਰਦੇ ਨੇ ਕਿ Bharatiya Janata Party ਇਹ ਕਦਮ ਰੀਜਨਲ ਪਾਰਟੀਆਂ ਨੂੰ ਦਬਾਉਣ ਲਈ ਕਰ ਰਿਹਾ ਹੈ ਔਰ ਇੱਕ ਇਲੈਕਸ਼ਨ ਇੱਕ ਦੇਸ਼ ਦਾ ਮਤਲਬ ਇਹ ਹੋਏਗਾ ਕਿ ਜਿਸ ਵੇਲੇ ਸਾਰੇ ਚੋਣ ਇੱਕ ਸਮੇਂ ਤੇ ਹੋਣਗੇ ਤੇ ਉਹਦੇ ਵਿੱਚ ਜਿਹੜੀ ਵੱਡੀ ਪਾਰਟੀਆਂ ਨੇ ਕੇਂਦਰ ਦੀਆਂ, ਉਹਨਾਂ ਨੂੰ ਐਡਵਾਂਟੇਜ ਹੋਏਗਾ ਔਰ ਜਿਹੜੇ ਖੇਤਰੀ ਦਲ ਨੇ ਉਹਨਾਂ ਨੂੰ ਡਿਸਐਡਵਾਂਟੇਜ ਹੋਏਗਾ। ਮਗਰ ਨਾਲ ਇਹ ਵੀ ਸੱਚ ਹੈ ਕਿ ਕੋਈ ਵੀ ਦੇਸ਼ ਤਦ ਤੱਕ ਤਰੱਕੀ ਨਹੀਂ ਕਰ ਸਕਦਾ ਜੇ ਉਹ ਪਰਮਾਨੈਂਟ ਇਲੈਕਸ਼ਨਾਂ ਦੇ ਘੇੜ ਵਿੱਚ ਫਸਿਆ ਰਹੇ। ਇਸ ਕਰਕੇ ਦੇਸ਼ ਹਿੱਤ ਵਿੱਚ ਇਹ ਜ਼ਰੂਰੀ ਹੈ ਕਿ ਆਪੋਜੀਸ਼ਨ ਪਾਰਟੀਆਂ ਵੀ ਬੜੀ ਸੰਜੀਦਗੀ ਦੇ ਨਾਲ ਇਸ ਪ੍ਰਸਤਾਵਨਾ ਨੂੰ ਸਮਝਣ ਔਰ ਜੇ ਉਹ ਸਮਝਦੇ ਨੇ ਕਿ ਫਿਊਚਰ ਵਿੱਚ ਕਿਸੇ ਸਟੇਜ ਦੇ ਵਿੱਚ ਇਹ ਉਚਿਤ ਕਦਮ ਹੋਵੇਗਾ ਤੇ ਫਿਰ ਦਲਗਤ ਰਾਜਨੀਤੀ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਆਪਣੇ ਫੈਸਲੇ ਕਰਨੇ ਚਾਹੀਦੇ ਨੇ। ਮਗਰ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੂੰ ਔਰ BJP ਨੂੰ ਇਹ ਚਾਹੀਦਾ ਹੈ ਕਿ ਉਹ ਇਸ ਕਦਮ ਨੂੰ ਸਫਲ ਕਰਨ ਲਈ ਆਪਣੇ ਆਪ, ਕਿਉਂਕਿ ਉਹ ਸੱਤਾ ਵਿੱਚ ਨੇ, ਵਿਰੋਧੀ ਧਿਰਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦਾ ਵਿਸ਼ਵਾਸ ਜਿੱਤਣ। ਇਹ ਵੱਡੇ ਕਦਮ ਨੇ, ਇਹ ਵੱਡੇ ਕਦਮ ਬਿਨਾਂ ਵਿਰੋਧੀ ਧਿਰਾਂ ਦੇ ਵਿਸ਼ਵਾਸ ਜਿੱਤੇ ਬਗੈਰ ਕਾਰਿਆਨਵਿਤ ਨਹੀਂ ਹੋ ਸਕਦੇ।
ਅੱਜ ਸਮੇਂ ਆ ਗਿਆ ਹੈ ਕਿ ਦੇਸ਼ ਵਿੱਚ ਦਲਗਤ ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜੇ ਕਦਮ ਦੇਸ਼ ਹਿੱਤ ਵਿੱਚ ਨੇ, ਉਹ ਆਉਣ ਵਾਲੀ ਜਿਹੜੀ ਸਾਡੀਆਂ ਪੁਸ਼ਤਾਂ ਨੇ, ਉਹਨਾਂ ਦੇ ਹਿੱਤ ਨੂੰ ਸਾਹਮਣੇ ਰੱਖਦੇ ਹੋਇਆਂ ਅਸੀਂ ਸਾਰੇ ਮਿਲ ਕੇ ਚੁੱਕੀਏ। ਇਸੇ ਕੜੀ ਵਿੱਚ ਮੈਂ ਜ਼ੋਰ ਦੇ ਕੇ ਹਰਿਆਣਾ ਔਰ ਜੰਮੂ ਕਸ਼ਮੀਰ ਦੀ ਚੋਣਾਂ ਦੀ ਗੱਲ ਕਰਨਾ ਚਾਹਾਂਗਾ। ਜੰਮੂ ਔਰ ਕਸ਼ਮੀਰ ਦੇ ਚੋਣ ਇਸ ਕਰਕੇ ਬਹੁਤ ਮਹੱਤਵਪੂਰਨ ਨੇ ਕਿ ਅਸੀਂ ਪਾਕਿਸਤਾਨ ਦੇ ਉਸ ਪ੍ਰੋਪੋਗੰਡੇ ਨੂੰ ਖਾਰਜ ਕਰ ਸਕਦੇ ਹਾਂ ਜਿਸ ਦੇ ਤਹਿਤ ਪਾਕਿਸਤਾਨ ਇਹ ਕਹਿੰਦਾ ਹੈ ਕਿ ਜੰਮੂ ਕਸ਼ਮੀਰ ਵਿੱਚ ਕੋਈ ਲੋਕਤੰਤਰ ਨਹੀਂ। ਇੰਨੀ ਵੱਧ ਚੜ੍ਹ ਕੇ ਜਿਹੜੀ VOTING ਹੋਈ ਹੈ, ਭਾਵੇਂ ਜਿੱਤੇ ਕੋਈ ਪਾਰਟੀ, ਸਾਨੂੰ ਉਹਦੇ ਨਾਲ ਇਸ ਵੇਲੇ ਸਰੋਕਾਰ ਨਹੀਂ, ਮਿਲੀ ਜੁਲੀ ਸਰਕਾਰ ਬਣਨ ਦੀ ਉੱਥੇ ਆਸਾਰ ਨੇ, ਮਗਰ ਵੱਡੀ ਗੱਲ ਇਹ ਵੇ ਕਿ ਲੋਕਾਂ ਨੇ ਵੱਧ ਚੜ੍ਹ ਕੇ ਦੇਸ਼ ਦੇ ਸੰਵਿਧਾਨ ਦੇ ਤਹਿਤ VOTING ਕੀਤੀ ਹੈ ਔਰ ਆਪਣੀ ਆਸਥਾ ਇਲੈਕਟੋਰਲ ਪ੍ਰੋਸੈਸ ਵਿੱਚ ਜਤਾਈ ਹੈ। ਇਹਦਾ ਇੱਕ ਅੰਤਰਰਾਸ਼ਟਰੀ ਮੈਸੇਜ ਹੈ। ਜਿੱਥੋਂ ਤੱਕ ਹਰਿਆਣਾ ਦਾ ਸਵਾਲ ਹੈ, ਉਹ ਇਸ ਕਰਕੇ ਜ਼ਰੂਰੀ ਹੈ ਕਿਉਂਕਿ Punjab ਦੇ ਸੂਬੇ ਦੇ ਨਾਲ ਦੋਨੋਂ ਇਹ ਸੂਬੇ ਜੁੜੇ ਹੋਏ, ਗੁਆਂਢੀ ਸੂਬੇ ਨੇ।
ਗੁਆਂਢੀ ਸੂਬੇ ਨੇ।
ਉਹ ਇਸ ਕਰਕੇ ਜ਼ਰੂਰੀ ਹੈ ਕਿਉਂਕਿ 10 ਸਾਲ ਤੱਕ Bharatiya Janata Party ਕਾਬਜ਼ ਰਹੀ ਉੱਥੇ। ਰਾਜਸਥਾਨ ਔਰ ਉੱਤਰ ਪ੍ਰਦੇਸ਼ ਵਿੱਚ ਲੋਕ ਸਭਾ ਚੁਣਾਵਾਂ ਵਿੱਚ Bharatiya Janata Party ਨੂੰ ਨੁਕਸਾਨ ਚੁੱਕਣਾ ਪਿਆ। ਜੇਕਰ ਹਰਿਆਣਾ ਵਿੱਚ ਐਤਕੀ BJP ਸਰਕਾਰ ਹਾਰਦੀ ਹੈ, ਜਿਹਦੇ ਆਸਾਰ ਨਜ਼ਰ ਆ ਰਹੇ ਨੇ ਕਿਉਂਕਿ ਉੱਥੇ Bhupinder Singh Hooda ਸਸ਼ਕਤ ਨੇਤਾ ਹੈ, ਇਸ ਕਰਕੇ ਮੈਂ ਸਮਝਦਾ ਕਿ ਇਹ ਜੇ ਹਾਰ ਹੋਈ BJP ਦੀ ਤੇ ਇਹ ਇੱਕ ਵੱਡਾ ਝਟਕਾ BJP ਨੂੰ ਹੋਏਗਾ ਔਰ ਇਸ ਗੱਲ ਦੀ ਗਵਾਹੀ ਹੋਵੇਗਾ ਕਿ ਉੱਤਰ ਭਾਰਤ ਵਿੱਚ Bharatiya Janata Party ਦੀ ਸਾਖ ਘਟ ਰਹੀ ਹੈ। ਇਸ ਕਰਕੇ ਇਹ ਦੋਨੋਂ ਚੋਣ ਜਿਹੜੇ ਸਾਡੇ ਗੁਆਂਢੀ ਸੂਬਿਆਂ 'ਚ ਹੋ ਰਹੇ ਨੇ, ਇਹ ਬਹੁਤ ਮਹੱਤਵਪੂਰਨ ਨੇ। ਇਹਨਾਂ ਦਾ ਸਿੱਧਾ ਅਸਰ Punjab ਦੇ ਆਉਣ ਵਾਲੀ ਚੋਣਾਂ ਤੇ ਵੀ ਹੋਵੇਗਾ।
ਠੀਕ ਹੈ, ਧੰਨਵਾਦ ਜੀ। ਸੋ ਅਸ਼ਵਨੀ ਜੀ, ਉਹਨਾਂ ਨੇ ਆਪਣੀ ਪ੍ਰਤੀਕਿਰਿਆ ਇੱਕ ਦੇਸ਼ ਇੱਕ ਦੇਸ਼ ਇੱਕ ਚੋਣ ਦੇ ਉੱਪਰ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਜਿਵੇਂ ਕੇਂਦਰੀ ਸਰਕਾਰ ਸੱਤਾਧਾਰੀ ਭਾਜਪਾ ਵੱਲੋਂ, ਉਹਨਾਂ ਦੇ ਕੇਂਦਰੀ ਮੰਤਰੀਆਂ ਵੱਲੋਂ ਇਹ ਪ੍ਰਸਤਾਵ ਰੱਖਿਆ ਗਿਆ ਤੇ ਇਸ ਦੀ ਸਫਲਤਾ ਵਾਸਤੇ ਇੱਕ ਦੇਸ਼ ਇੱਕ ਚੋਣ ਨੂੰ ਜਿਹੜਾ ਸਫਲ ਬਣਾਉਣ ਵਾਸਤੇ ਇਸ ਪ੍ਰਕਿਰਿਆ ਨੂੰ ਜਿਹੜੀਆਂ ਖੇਤਰੀ ਪਾਰਟੀਆਂ ਨੇ, ਖੇਤਰੀ ਪਾਰਟੀਆਂ ਦਾ ਕਹਿਣ ਦਾ ਮਤਲਬ ਭਰੋਸਾ ਜਿੱਤਣਾ ਜਾਂ ਉਹਨਾਂ ਦਾ ਸਹਿਯੋਗ ਲੈਣਾ ਜਿਹੜਾ ਇਹ ਬਹੁਤ ਜ਼ਰੂਰੀ ਆ। ਉਹਨਾਂ ਤੋਂ ਇਲਾਵਾ ਉਹਨਾਂ ਨੇ ਹਰਿਆਣਾ ਦੀ ਚੋਣ ਦੇ ਉੱਤੇ ਪ੍ਰਤੀਕਿਰਿਆ ਦਿੰਦਿਆਂ, ਜੰਮੂ ਕਸ਼ਮੀਰ ਦੀ ਜਿਹੜੀਆਂ ਚੋਣਾਂ ਨੇ ਉਹ 'ਤੇ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਉੱਤਰੀ ਭਾਰਤ ਦੇ ਵਿੱਚ ਜੇਕਰ ਹਰਿਆਣੇ ਦੀ ਗੱਲ ਉਹਨਾਂ ਨੇ ਖਾਸ ਕਰਕੇ ਕੀਤੀ ਹੈ ਕਿ ਉੱਥੇ Bhupinder Singh Hooda ਦੀ ਜਿਹੜੀ ਨੇ ਜਿੱਤ ਦੇ ਸੰਕੇਤ ਸਾਫ਼ ਨਜ਼ਰ ਆ ਰਹੇ ਨੇ ਤੇ ਜੇਕਰ ਇੱਥੇ Congress ਦੀ ਜਿੱਤ ਹੁੰਦੀ ਹੈ ਤੇ ਭਾਜਪਾ ਦੀ ਹਾਰ ਹੁੰਦੀ ਹੈ ਤੇ ਇਹ ਇੱਕ ਭਾਜਪਾ ਵਾਸਤੇ ਬਹੁਤ ਵੱਡਾ ਕਹਿ ਲਓ ਕਿ ਇੱਕ ਸਿਆਸੀ ਕਰਾਰਾ ਝਟਕਾ ਹੋਵੇਗਾ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਜਿਵੇਂ ਇਹਨਾਂ ਨੇ ਇੱਕ ਦੇਸ਼ ਇੱਕ ਚੋਣ ਦੀ ਗੱਲ ਕੀਤੀ ਹੈ ਕਿ ਦੇਸ਼ ਦੇ ਵਿੱਚ ਉਹਨਾਂ ਦੇ ਕਹਿਣ ਦਾ ਭਾਵ ਹੈ ਕਿ ਚਾਹੇ ਕਦੀ ਬਲਾਕ ਸੰਮਤੀ ਦੀਆਂ ਚੋਣਾਂ ਆ ਗਈਆਂ, ਕਦੀ ਪੰਚਾਇਤ ਦੀਆਂ ਚੋਣਾਂ ਆ ਗਈਆਂ, ਵਿਧਾਨ ਸਭਾ ਦੀਆਂ ਚੋਣਾਂ ਆ ਗਈਆਂ ਜਾਂ ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਭਵਿੱਖ ਦੇ ਵਿੱਚ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਜਾਂ ਫਿਊਚਰ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇੱਕ ਦੇਸ਼ ਦੇ ਵਿੱਚ ਜੇ ਇੱਕ ਚੋਣ ਹੁੰਦੀ ਹੈ ਤੇ ਬਹੁਤ ਵੱਡਾ ਜਿਹੜਾ ਬੋਝ ਲੋਕਾਂ ਦੀ ਜੇਬ ਦੇ ਉੱਤੋਂ ਇਹ ਘਟਦਾ ਹੈ ਤੇ ਬਾਰ-ਬਾਰ ਜਿਹੜੀ ਚੋਣ ਪ੍ਰਕਿਰਿਆ ਦੇ ਵਿੱਚ ਜਿਹੜਾ ਵਾ ਇਹ ਸਮਾਂ ਵੀ ਜਿਹੜਾ ਬਚਦਾ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੋਏਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਨਰਿੰਦਰ ਮੋਦੀ ਵੱਲ ਉਹਨਾਂ ਦਾ ਇਸ਼ਾਰਾ ਜਾਂ ਭਾਜਪਾ ਵੱਲ, ਕਿ ਕੀ ਇਸ ਪ੍ਰਕਿਰਿਆ ਨੂੰ, ਇਸ ਪ੍ਰਸਤਾਵ ਨੂੰ ਉਹ ਸਫਲ ਬਣਾਉਣ ਵਾਸਤੇ ਸਫਲ ਹੁੰਦੇ ਨੇ ਜਾਂ ਨਹੀਂ ਹੁੰਦੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਸਹਿਯੋਗੀ ਕੈਮਰਾਮੈਨ ਵਿਸ਼ਾਲ ਮੋਨਾ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, Ajit WebTV, Gurdaspur.